8-10 ਗਾਣੇ ਬਣਾ ਕੇ ਆਇਓ, ਚੰਡੀਗੜ੍ਹ ਜਾਇਓ, ਤੁਹਾਡਾ ਫੋਨ ਚੱਕੂ ਮੁੰਡਾ।
ਕਿਹੜੀ ਗੱਲ ਕਹੀ ਸੀ ਬਾਈ? ਉਹ ਗੱਲ ਦੁਬਾਰੇ ਕਹੋ, ਪਹਿਲੀ ਰਿੰਗ ਵਾਲੀ।
ਹਾਂ, ਮੇਰਾ ਮੈਂ ਕਿਹਾ ਚੱਕੀ ਨਾ ਚੱਕੀ, ਇਹਦਾ ਫੋਨ ਜ਼ਰੂਰ ਚੱਕੀ।
ਪਹਿਲੀ ਵਾਰ ਤੇ ਬਾਈ ਨੇ, ਆਹ ਬਾਈ ਨੇ ਗੁਲਾਬ ਸਿੱਧੂ ਖਾਤਰ ਐਡਾ ਖਰਾ ਗਾਣਾ ਲਿਖਿਆ ਨਾ, ਜੇ ਕਿਤੇ ਗਾਣਾ ਉਹ ਆ ਗਿਆ ਇੰਡਸਟਰੀ 'ਚ ਖੁੱਤੀ ਪਾ ਦੂ ਖੁੱਤੀ। ਪੇਂਟਰ ਆ ਬਾਈ, ਆਪਣੇ ਰੰਗ ਕਰਨ ਆਇਆ ਸੀ। ਬਾਈ, ਗਾਣਾ ਸੁਣਾ ਦੇ ਜਿਹੜਾ ਗੁਲਾਬ ਸਿੱਧੂ ਖਾਤਰ ਲਿਖਿਆ ਤੈਂ। ਹਾਂ ਵੀ ਮਿੱਤਰੋ, ਜਿਵੇਂ ਕਿ ਆਪਾਂ ਬਾਈ ਨਾਲ ਖੜੇ ਆਂ, ਵੱਡੇ ਦਿਲ ਰਾਜੇ ਦਿਲ ਨਾਲ। ਜਿਵੇਂ ਆਪਾਂ ਬਾਈ ਐਸ ਦੀ ਵੀਡੀਓ ਪਾਈ ਸੀਗੀ ਤੇ ਬਾਈ ਤੱਕ ਵੀਡੀਓ ਪਹੁੰਚੀ, ਉਹ ਪੂਰਾ ਰੱਜਵਾਂ ਪਿਆਰ ਦਿੱਤਾ, ਤੁਸੀਂ ਨੇ ਦਿੱਤਾ ਪਿਆਰ। ਤੇ ਅੱਜ ਬਾਈ ਨੇ ਘਰੇ ਸੱਦਿਆ ਐਸ ਨੂੰ। ਪਹਿਲਾਂ ਬਾਈ ਘਰੇ ਵੀ ਜਾ ਕੇ ਆਇਆ, ਜਿੰਨੀ ਕੁ ਹੈਲਪ ਹੋ ਸਕੀ ਉਹ ਵੀ ਕਰਕੇ ਆਇਆ, ਸਾਰਾ ਕੁਝ ਕਰਕੇ ਆਇਆ। ਆਪਾਂ ਵੀ ਬਾਈ ਦਾ ਧੰਨਵਾਦ ਦਿਲੋਂ ਕਰਦੇ ਆ, ਆਪਣਾ ਹੱਕ ਬਣਦਾ ਵੀ ਇਹੋ ਜਿਹੇ ਬੰਦਿਆਂ ਨਾਲ ਖੜੀਏ ਯਾਰ, ਜਦੋਂ ਆਪਣੇ ਨਾਲ ਖੜਦੇ ਨੇਗੇ। ਤੇ ਬਾਈ ਹੁਣ ਗਾਣੇ ਵੀ ਲੈ ਕੇ ਆ ਰਿਹਾ। ਬਾਕੀ ਬਾਈ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਤੇ ਬਾਈ ਹੁਣਾਂ ਦੇ ਸਾਰਿਆਂ ਦਾ thank you. ਬਾਈ ਵੀ ਬਹੁਤ ਸਾਰਾ ਪਿਆਰ ਸਤਿਕਾਰ, ਸੁਰਿੰਦਰ ਬਾਬਾ ਬਾਈ ਬਹੁਤ ਸੋਹਣਾ ਗਾਉਂਦਾ ਲਿਖਦਾ, ਤੇ ਨਾਲ ਲਾਡੀ ਸ਼ਾਜਲਾ ਤੇ ਬਾਈ ਸੱਤੀ ਬਾਈ ਲੋਹੇ ਖੇੜੇ ਵਾਲਾ ਬਹੁਤ ਸੋਹਣਾ ਗਾਉਂਦਾ ਤੇ ਲਿਖਦਾ। ਬਾਈ ਦਾ ਗਾਣਾ ਵੀ ਆਇਆ ਹੁਣੇ ਜੇ, ਤੇ ਸਾਰੇ ਜਾਣੇ ਸ਼ੇਅਰ ਕਰ ਦਿਓ। ਤੇ ਬਹੁਤ ਸੋਹਣਾ ਗਾਣਾ, ਡਿਊਟ ਗਾਣਾ। ਤੇ ਬਾਈ ਐਸ਼, ਐਸ਼ ਵੀ ਬਹੁਤ ਸੋਹਣਾ ਗਾਉਂਦਾ ਤੇ ਲਿਖਦਾ।
ਕਿਵੇਂ ਲੱਗੀ ਜੀ ਬਾਈ?
ਬਹੁਤ ਸੋਹਣਾ, ਬਹੁਤ ਸੋਹਣਾ। ਸਾਰੇ ਬੰਦੇ ਟੈਲੈਂਟਡ ਖੜੇ ਆ। ਤੇ ਮੈਂ ਕਹਿੰਦਾ ਪ੍ਰਮਾਤਮਾ ਸਾਰੇ ਭਰਾਵਾਂ ਤੇ ਕਿਰਪਾ ਕਰੇ, ਸਾਰਿਆਂ ਨੂੰ ਤਰੱਕੀ ਦੇਵੇ ਤੇ ਸਾਰੇ ਪੰਜਾਬੀਆਂ ਨੂੰ, ਜਿੱਥੇ ਜਿੱਥੇ ਬੈਠੇ ਹੋ, ਕੋਨੇ ਕੋਨੇ 'ਚ ਬੈਠੇ ਪੰਜਾਬੀਆਂ ਨੂੰ ਬੇਨਤੀ ਆ, ਆਹ ਬੰਦੇ ਨੂੰ ਜ਼ਰੂਰ ਪਿਆਰ ਦਿਓ। ਇਹ ਬੰਦੇ ਦੇ ਗਾਣੇ ਆ ਰਹੇ ਆ। ਬਾਕੀ ਤਾਂ ਸਾਰੇ ਬੰਦੇ ਅਸੀਂ ਗਾਣੇ ਕਰੀ ਵੀ ਜਾਂਦੇ ਆ, ਗਾਣੇ ਲਿਖੀ ਵੀ ਜਾਂਦੇ ਆ, ਪਰ ਇਹ ਬੰਦਾ ਨਵੇਂ ਗਾਣੇ ਲੈ ਕੇ ਆ ਰਿਹਾ, ਨਵੀਂ ਸੋਚ ਨਾਲ ਆ ਰਿਹਾ।
ਇਹ ਬਾਈ ਇਹ ਬਾਈ ਪੇਂਟਰ ਆ ਗਿਆ ਐਸ ਲੋਂਗੋਵਾਲ, ਅੱਜ ਪੂਰਾ ਓਕੇ ਬਣਿਆ ਖੜਾ ਗਾ।
ਤੇ ਸਾਰੇ ਜਾਣੇ ਸਪੋਰਟ ਕਰਿਓ
ਤੁਸੀਂ ਨੇ ਬਣਾਇਆ, ਬਾਈ ਨੇ ਬਣਾਇਆ। ਤੇ ਬਾਈ ਤੁਹਾਡੀ ਇੱਕ ਵੀਡੀਓ ਉਹ ਪਾਈ ਸੀ ਤੁਹਾਡੇ ਡੈਡੀ ਵਾਲੀ, ਦੇਖੀ ਸੀ ਉਹ ਤੁਸੀਂ ਨੇ?
ਬਾਈ ਦੇ ਸਦਕਾ, ਬਾਈ ਦੇ ਸਦਕਾ।
ਹਾਂ, ਮੈਂ ਹਾਂ, ਮੈਂ ਬਾਈ ਨੂੰ ਮਿਲਣ ਸਾਰ ਹੀ ਗਿਆ।
ਪਰ ਤੁਹਾਨੂੰ ਐ ਨਹੀਂ ਸੀ ਪਤਾ ਵੀ ਮੈਂ ਪਾਈ ਆ।
ਮੈਂ ਕਿਹਾ ਯਾਰ ਬਾਈ, ਮੈਂ ਵੀਡੀਓ ਤਾਂ ਦੇਖੀ ਸੀ, ਪਰ ਮੈਂ ਕਿਹਾ ਯਾਰ ਤੁਸੀਂ ਬਹੁਤ ਘੱਟ ਆਉਂਦੇ ਹੋ ਵੀਡੀਓ 'ਚ।
ਤੇ ਜਦੋਂ ਮੈਂ ਬਾਈ ਨੂੰ ਦੱਸਿਆ, ਪਹਿਲਾਂ ਤਾਂ ਬਾਈ ਦੇ ਬਾਪੂ ਨੇ ਐਂ ਜੱਫੀ ਪਾਈ ਘੁੱਟ ਕੇ, ਤੇ ਇਹ ਤੋਂ ਬਾਅਦ ਬਾਈ ਨੇ ਪਾਈ ਜੱਫੀ ਪੂਰੀ ਘੁੱਟ ਕੇ।
Thank you.
ਤੇ ਬਾਈ ਇੱਕ ਨੰਬਰ ਬੰਦਾ ਗਾ, ਤੇ ਸਪੋਰਟ ਕਰਿਓ, ਐਸ ਦੀ ਵੀ ਕਰਿਓ।
8-10 ਗਾਣੇ ਬਣਾ ਕੇ ਆਇਓ, ਚੰਡੀਗੜ੍ਹ ਜਾਇਓ, ਤੁਹਾਡਾ ਫੋਨ ਚੱਕੂ ਮੁੰਡਾ।
ਕਿਹੜੀ ਗੱਲ ਕਹੀ ਸੀ ਬਾਈ? ਉਹ ਗੱਲ ਦੁਬਾਰੇ ਕਹੋ, ਪਹਿਲੀ ਰਿੰਗ ਵਾਲੀ।
ਹਾਂ, ਮੇਰਾ ਮੈਂ ਕਿਹਾ ਚੱਕੀ ਨਾ ਚੱਕੀ, ਇਹਦਾ ਫੋਨ ਜ਼ਰੂਰ ਚੱਕੀ।
ਪਹਿਲੀ ਵਾਰ ਤੇ ਬਾਈ ਨੇ ਇੰਡਸਟਰੀ 'ਚ ਪੈਰ ਵਾੜ ਤੇ ਬਾਈ ਦੇ।
ਨਹੀਂ ਨਹੀਂ, ਪ੍ਰਮਾਤਮਾ ਕਿਰਪਾ ਕਰੇ। ਆਪਾਂ ਕੌਣ ਹੁੰਨੇ ਆ ਬਾਈ ਵਾੜਨ ਵਾਲੇ? ਹਾਂ। ਸਾਰਾ ਕੁਝ ਕਰਨ ਵਾਲਾ ਪ੍ਰਮਾਤਮਾ ਗੁਰੂ ਤੇਗ ਬਹਾਦਰ ਮਹਾਰਾਜ ਆ। ਤੇ ਪ੍ਰਮਾਤਮਾ ਧੰਨ ਗੁਰੂ ਗੋਬਿੰਦ ਮਿਹਰ ਕਰੇ ਮਾਲਕ। ਹਾਂਜੀ। ਤੇ ਬਾਈ ਤੂੰ ਸੱਚੀ ਬਹੁਤ ਤਰੱਕੀਆਂ ਕਰੇ ਯਾਰ।
ਤੁਹਾਨੂੰ ਵੀ ਬਾਈ ਚੜ੍ਹਦੀ ਕਲਾ 'ਚ ਰੱਖੇ ਰੱਬ, ਚੜ੍ਹਦੀ ਕਲਾ 'ਚ।
ਬਹੁਤ thank you. Love you, darling.
Love you, love you. Engineer ਫਿਰਦਾ ਸਾਡਾ ਝੋਟਾ ਗੁਲਾਬ ਸਿੱਧੂ।
ਸ਼ੁਕਰੀਆ ਸਰ ਜੀ, ਸ਼ੁਕਰੀਆ ਵੱਡੇ। ਓਕੇ ਵੱਡੇ ਬਾਈ, ਸੱਤੀ ਬਾਈ, ਓਕੇ ਵੱਡੇ ਬਾਈ। ਹੈ ਜੀ, ਫਿਲਮ ਦਾ ਨਾਮ ਗੁੱਡੀ ਜੈਸ ਪਾਪਾ ਨੋ ਪਾਪਾ। ਕੀ ਈਟਿੰਗ ਸ਼ੂਗਰ ਪਾਪਾ ਪਾਪਾ ਸਿੰਦਾ ਪਾਪਾ।
ਇੱਧਰ ਬਾਈ।
ਠੀਕ ਆ ਬਾਈ।
Okay darling.
ਠੀਕ ਹੈ ਬਾਈ।
Okay darling brother. Okay Surinder by, love you ਵੱਡੇ ਬਾਈ, thank you ਵੀਰੇ।
ਠੀਕ ਹੈ ਬਾਈ, ਮੈਂ ਜਾਣਾ ਹੀ ਪੈਣਾ ਮੈਨੂੰ।
ਓਕੇ ਜੀ ਇੰਜੀਨੀਅਰ ਸਾਹਿਬ।
ਓਕੇ।